ਜੈ ਮਸਤਾਂ ਦੀ ਸੰਗਤ ਜੀ। Darbar Bapu Lal Badshah Ji ਸੱਤ ਸੌ ਛਿਆਸੀ ਚੈਨਲ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਨ੍ਹਾਂ ਨੂੰ ਗੰਦੇ ਵਿਚਾਰ ਆਉਂਦੇ ਆ, ਪੀਰਾਂ ਦੀ ਸੇਵਾ ਵੀ ਕਰਦੇ ਨੇ ਪਰ ਗਲਤ ਵਿਚਾਰ ਬਹੁਤ ਦਿਮਾਗ ਵਿੱਚ ਆਉਂਦੇ ਨੇ, ਸਿਮਰਨ ਸਮੇਂ ਵੀ ਗਲਤ ਵਿਚਾਰ ਦਿਮਾਗ ਵਿੱਚ ਆਉਂਦੇ ਨੇ, ਇਹਦਾ ਕੀ ਕਾਰਨ ਹੈ? ਅੱਜ ਦੀ ਅਸੀਂ ਇਸ ਵੀਡੀਓ ਵਿੱਚ ਇਸ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਸੁਣਿਓ, ਸਮਝਣਾ ਤੇ ਅਮਲ ਕਰਨਾ। ਸੰਗਤ ਜੀ, ਜਦੋਂ ਅਸੀਂ ਬੰਦਗੀ ਕਰਨ ਬੈਠਦੇ ਹਾਂ, ਸਾਡੇ ਮਨ 'ਚ ਬੁਰੇ ਖਿਆਲ ਆਉਂਦੇ ਤਾਂ ਇਸ ਗੱਲ 'ਤੇ ਦੁਖੀ ਨਹੀਂ ਹੋਣਾ, ਸਗੋਂ ਖੁਸ਼ ਹੋਣਾ ਹੈ ਕਿ ਜਿੱਦਾਂ ਜਿੱਦਾਂ ਅਸੀਂ ਸਿਮਰਨ ਕਰਾਂਗੇ, ਸੇਵਾ ਕਰਾਂਗੇ, ਜੋ ਗੰਦਗੀ ਪਹਿਲਾਂ ਤੋਂ ਇਸ ਮਨ ਅੰਦਰ ਜੰਮੀ ਹੋਈ ਹੈ, ਬੈਠੀ ਹੋਈ ਹੈ, ਉਹ ਗੰਦਗੀ ਨਿਕਲ ਰਹੀ ਹੈ। ਗੰਦ ਬੰਦਗੀ ਸਮੇਂ ਜੇਕਰ ਵਿਚਾਰ ਆ ਰਹੇ ਆ, ਜਿਸ ਸਮੇਂ ਤੁਸੀਂ ਸਿਮਰਨ ਕਰਦੇ ਹੋ ਤਾਂ ਸਮਝ ਲੈਣਾ ਕਿ ਉਹ ਖਿਆਲ ਜਿਹੜੇ ਮਨ ਵਿੱਚ ਆ ਰਹੇ ਆ, ਵਾਰ-ਵਾਰ ਭੁਲੇਖਾ ਪੈ ਰਿਹਾ ਹੈ, ਤਾਂ ਸਮਝ ਲੈਣਾ ਉਹ ਗੰਦਗੀ ਜਿਹੜੀ ਆ ਉਹ ਨਿਕਲਦੀ ਜਾ ਰਹੀ ਆ ਅਤੇ ਮਨ ਸਾਫ਼ ਹੁੰਦਾ ਜਾ ਰਿਹਾ। ਜਿੱਦਾਂ ਜਿੱਦਾਂ ਤੁਸੀਂ ਸਿਮਰਨ ਕਰੋਗੇ, ਸਿਮਰਨ ਦਾ ਵਾਸ ਤੁਹਾਡੇ ਦਿਲ ਅੰਦਰ ਹੁੰਦਾ ਜਾਂਦਾ ਹੈ, ਮਨ ਅੰਦਰ, ਅਤੇ ਗੰਦਗੀ ਨੇ ਬਾਹਰ ਨਿਕਲਦੇ ਜਾਣਾ ਹੈ। ਜਿਵੇਂ ਜਿਵੇਂ ਤੁਹਾਡੇ ਮਨ 'ਚ ਇਹ ਵਿਚਾਰ ਆਉਣਗੇ, ਉਵੇਂ ਉਵੇਂ ਹੀ ਤੁਹਾਡਾ ਮਨ ਸਾਫ਼ ਹੁੰਦਾ ਜਾਵੇਗਾ। ਸੰਗਤ ਜੀ, ਦੂਸਰੀ ਗੱਲ ਹੈ, ਸੁਪਨੇ ਦੇ ਵਿੱਚ ਇਹ ਸਭ ਕੁਝ ਗਲਤ ਨਜ਼ਰ ਆਉਂਦਾ ਹੈ, ਗਲਤ ਵਿਚਾਰਾਂ ਤੁਹਾਡੇ ਸੁਪਨੇ ਅੰਦਰ ਆਉਂਦੀਆਂ ਨੇ। ਸੋ ਇਹਦਾ ਕੀ ਕਾਰਨ ਹੈ? ਸੰਗਤ ਜੀ, ਜੋ ਮਾੜੇ ਸੁਪਨੇ ਆਉਂਦੇ ਹੈ, ਉੱਥੇ ਇਹ ਹੁੰਦਾ ਹੈ ਕਾਲ ਜੋ ਹੈ ਉਹ ਤੁਹਾਨੂੰ ਭਟਕਾ ਰਿਹਾ ਹੁੰਦਾ ਹੈ, ਵਾਰ-ਵਾਰ ਗਲਤ ਵਿਚਾਰਾਂ ਦਿਖਾ ਰਿਹਾ ਹੁੰਦਾ ਹੈ ਕਿ ਮੇਰਾ ਹੱਕ ਜੋ ਹੈ ਇਸ ਮਨ 'ਤੇ ਪਹਿਲਾਂ ਤੋਂ ਹੈ ਅਤੇ ਇਹ ਮਨ ਮੇਰਾ ਹੀ ਬਣ ਕੇ ਰਵੇ, ਇਹ ਕਿਸੇ ਹੋਰ ਦਾ ਨਾ ਬਣ ਸਕੇ, ਇਨਸਾਨ ਇਸ ਸੰਸਾਰ ਸਮੁੰਦਰ ਤੋਂ ਪਾਰ ਨਾ ਲੰਘ ਸਕੇ। ਇਹ ਸਭ ਕਾਲ ਦੀਆਂ ਚਲਾਕੀਆਂ ਹੁੰਦੀਆਂ ਨੇ। ਸੋ ਜਦੋਂ ਵੀ ਇਹ ਸਭ ਨਜ਼ਰ ਆਉਂਦਾ, ਅਰਦਾਸ ਆਪਣੇ ਮਾਲਕ ਅੱਗੇ ਕਰਿਆ ਕਰੋ, ਵਿਸ਼ਵਾਸ ਰੱਖੋ ਕਿ ਇਹ ਸਭ ਕੁਛ ਉਹ ਪਰਮਾਤਮਾ ਸਾਡੇ ਤੋਂ ਦੂਰ ਆਪਣੇ ਆਪ ਕਰ ਦੇਵੇਗਾ, ਕਿਉਂਕਿ ਪਰਮਾਤਮਾ ਤੋਂ ਵੱਡਾ ਕੁਛ ਨਹੀਂ ਹੈ। ਸੰਗਤ ਜੀ, ਕਾਲ ਬਹੁਤ ਤਰ੍ਹਾਂ ਦੇ ਪੈਂਤਰੇ ਅਜਮਾਉਂਦਾ ਹੈ, ਬਹੁਤ ਤਰ੍ਹਾਂ ਦੇ ਭੁਲੇਖੇ ਇਨਸਾਨ ਨੂੰ ਪਾਉਂਦਾ ਹੈ ਕਿ ਇਹ ਕਦੇ ਪਾਰ ਨਾ ਲੰਘ ਸਕੇ।
ਮੇਰੇ ਤੱਕ ਹੀ ਸੀਮਤ ਰਹੇ।
ਹੀ ਸੀਮਤ ਰਹੇ।
ਜਦੋਂ ਵੀ ਇਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਇਹ ਵਿਚਾਰ ਨੂੰ ਆਪਾਂ ਮਾਲਕ ਦੇ ਅੱਗੇ ਦੱਸਣਾ ਹੈ, ਅਰਦਾਸ ਬੇਨਤੀ ਕਰਨੀ ਹੈ, ਉਹਨਾਂ ਦੇ ਮੂਹਰੇ ਗੱਲ ਰੱਖਣੀ ਹੈ।
ਵਿਚਾਰ ਆਉਂਦੇ ਅੱਗੇ ਦੱਸਣਾ ਹੈ, ਗੱਲ ਰੱਖਣੀ ਹੈ।
ਆਪਾਂ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਆਪਾਂ ਮਾਲਕ ਅੱਗੇ ਅਰਦਾਸ ਕਰਦੇ ਹਾਂ।
ਪਰੇਸ਼ਾਨੀ ਆਉਂਦੀ ਹੈ, ਅਰਦਾਸ ਕਰਦੇ ਹਾਂ।
ਜਦੋਂ ਵੀ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਆਉਣ, ਅਰਦਾਸ ਬੇਨਤੀ ਵੱਧ ਕਰਨੀ ਸ਼ੁਰੂ ਕਰ ਦਿਆ ਕਰੋ,
ਪਰੇਸ਼ਾਨੀਆਂ ਸ਼ੁਰੂ ਕਰ ਦਿਆ ਕਰੋ,
ਤਾਂ ਫਿਰ ਮਾਲਕ ਦਾ ਪਹਿਰਾ ਇਸ ਸਰੀਰ ਦੇ ਉੱਤੇ ਮਾਲਕ ਦਾ ਹੱਕ ਹੋ ਜਾਂਦਾ ਹੈ।
ਹੱਕ ਹੋ ਜਾਂਦਾ।
ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਕੋਈ ਹੱਕ ਨਹੀਂ ਰਹਿੰਦਾ ਸਾਡੇ ਸਰੀਰ 'ਤੇ।
ਹੱਕ ਨਹੀਂ ਰਹਿੰਦਾ ਸਾਡੇ ਸਰੀਰ ਸਾਡੇ ਸਰੀਰ।
ਅਤੇ ਸੰਗਤ ਜੀ, ਤੀਸਰੀ ਗੱਲ ਇਹ ਹੈ ਕਿ ਧਿਆਨ ਰੱਖਣਾ ਕਿ ਜਦੋਂ ਵੀ ਕਿਤੇ ਮਰਗ ਵਾਲੇ ਜਾਂ ਸ਼ਿਲੇ ਵਾਲੇ ਘਰ ਜਾਣਾ ਹੋਵੇ, ਤਾਂ ਇਹ ਯਾਦ ਰੱਖੋ ਕਿ ਪੀਰਾਂ ਦੇ ਨਾਮ ਦਾ ਕੋਈ ਧਾਗਾ ਜਾਂ ਤਵੀਤ ਜੋ ਤੁਸੀਂ ਬੰਨ੍ਹਿਆ ਹੋਇਆ ਹੈ, ਤਾਂ ਉਹਨੂੰ ਲਾਹ ਕੇ ਘਰ ਵਿੱਚ ਰੱਖ ਕੇ ਜਾਓ।
ਮਰਗ ਵਾਲੇ ਜਾਣਾ ਹੋਵੇ, ਬੰਨਿਆ ਹੋਇਆ ਹੈ,
ਜੇ ਤੁਹਾਡੇ ਘਰ ਵਿੱਚ ਪੀਰਾਂ ਦਾ ਦਰਬਾਰ ਬਣਿਆ ਹੈ, ਤਾਂ ਉਸ ਦਰਬਾਰ ਵਿੱਚ ਰੱਖ ਕੇ ਜਾਓ
ਵਿੱਚ ਰੱਖ ਕੇ ਜਾਓ।
ਅਤੇ ਉੱਥੋਂ ਆ ਕੇ ਪਹਿਲਾਂ ਇਸ਼ਨਾਨ ਕਰੋ, ਫਿਰ ਤੁਸੀਂ ਉਹ ਮਾਲਕ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਕੇ ਉਹ ਧਾਗਾ ਜਾਂ ਜੋ ਵੀ ਰੱਖ ਤੁਸੀਂ ਪੀਰਾਂ ਦੇ ਨਾਮ ਦੀ ਨਿਸ਼ਾਨੀ ਕੋਈ ਤੁਸੀਂ ਪਾਈ ਹੋਈ ਹੈ, ਉਹਨਾਂ ਦੇ ਨਾਮ ਲੈ ਕੇ ਅਰਦਾਸ ਬੇਨਤੀ ਕਰਕੇ ਫਿਰ ਤੁਸੀਂ ਉਹ ਪਾ ਸਕਦੇ ਹੋ।
ਇਸ਼ਨਾਨ ਕਰੋ, ਨਾਮ ਲੈ ਨਿਸ਼ਾਨੀ ਕੋਈ ਪਾਈ ਹੋਈ ਹੈ, ਪਾ ਸਕਦੇ ਹੋ, ਪਾ ਸਕਦੇ ਹੋ।
ਸੰਗਤ ਜੀ, ਜਦੋਂ ਕੋਈ ਇਨਸਾਨ ਇਹ ਗਲਤੀ ਕਰਦਾ ਹੈ, ਮਾਲਕ ਦੇ ਨਾਮ ਦੀ ਕੋਈ ਚੀਜ਼ ਪਾਈ ਹੈ ਅਤੇ ਇਹ ਸਥਾਨਾਂ 'ਤੇ ਜਾਂਦਾ ਹੈ, ਤਾਂ ਵੀ ਗਲਤ ਵਿਚਾਰਾਂ ਆਉਣ ਲੱਗ ਜਾਂਦੀਆਂ ਨੇ।
ਕਰਦਾ ਹੈ, ਜਾਂਦਾ ਹੈ, ਲੱਗ ਜਾਂਦੀ।
ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਵਿੱਚ ਜੈ ਮਸਤਾਂ ਦੀ ਲਿਖਿਆ ਕਰੋ।
ਲਿਖਿਆ ਕਰੋ।
ਜਾਂ ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਨਾਲ। jai baba lal badshah ji, jai baba murad shah ji, ਜੈ ਸਾਈਂ ਲਾਡੀ ਸ਼ਾਹ ਜੀ। ਹੱਕ ਮੁਰਸ਼ਿਦ, ਸੱਚ ਮੁਰਸ਼ਿਦ।